ਸਤਿ ਸ਼੍ਰੀ ਅਕਾਲ ਦੋਸਤੋ, ਤਸਵੀਰਾਂ ਵੇਖ ਰਹੇ ਹੋ ਅਬੋਹਰ ਦੇ ਮਲੋਟ ਰੋਡ ਦੀਆਂ, ਜਿੱਥੇ ਸਦਰ ਪੁਲਿਸ ਵੱਲੋਂ ਅੱਜ ਰਿਫਲੈਕਟਰ ਲਗਾਏ ਜਾ ਰਹੇ ਵਾਹਨਾਂ ਦੇ, ਕਿਉਂਕਿ ਆਉਣ ਵਾਲਾ ਟਾਈਮ ਜਿਹੜਾ ਧੁੰਦਾਂ ਦਾ ਹੈਗਾ, ਬਰਸਾਤਾਂ ਦਾ ਹੈਗਾ, ਲੋਕਾਂ ਨੂੰ ਅਵੇਅਰ ਕਰਨ ਵਾਸਤੇ ਪੁਲਿਸ ਦਾ
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ। ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ, ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਬਹੁਤ ਵਧੀਆ ਉਪਰਾਲਾ ਹੈ। ਆਪਣੇ ਨਾਲ ਨੇ ਸਦਰ ਥਾਣਾ ਮੁਖੀ ਇੰਸਪੈਕਟਰ ਸੁਨੀਲ ਕੁਮਾਰ ਜੀ, ਗੱਲਬਾਤ ਕਰਦੇ ਹਾਂ ਵੀ ਇਹ ਅਭਿਆਨ ਕਦੋਂ ਤੱਕ ਜਾਰੀ ਰਹੇਗਾ। ਜੀ ਸਰ।
ਜੈਨ ਜੀ, ਜਿਵੇਂ ਕਿ ਤੁਸੀਂ ਆਲਰੇਡੀ ਦੇਖ ਹੀ ਰਹੇ ਹੋ ਕਿ ਸਾਡੀ ਸਪੈਸ਼ਲ ਨਾਕਾਬੰਦੀ ਚੱਲੇ। ਖਾਸ ਕਰਕੇ ਅੱਜ ਸਾਨੂੰ ਸੀਨੀਅਰ ਅਫਸਰਾਂ ਵੱਲੋਂ ਇਹ ਹੁਕਮ ਹੋਇਆ ਸੀ ਕਿ ਰਿਫਲੈਕਟਰ ਜਿਹੜੇ ਨੇ ਉਹ ਵਹੀਕਲਸ ਤੇ ਲਗਾਏ ਜਾਣ, ਬੈਰੀਕੇਡ ਜਿਹੜੇ ਸਾਡੇ ਨਾਕੇ ਦੇ ਹੁੰਦੇ ਆ ਉਹਨਾਂ ਤੇ ਵੀ ਖਾਸ ਕਰਕੇ ਲਗਾਏ ਜਾਣ, ਤਾਂ ਕਿ ਜੋ ਰਾਹੀ ਹੈ ਜਾਂ ਰਾਹੀਪਤੀ ਜਦੋਂ ਆਉਂਦੇ ਆ, ਰੋਡ ਤੇ ਕੋਈ ਵਹੀਕਲ ਯੂਜ਼ ਕਰਦਾ ਹੈ, ਦੇਖਦਾ ਹੈ, ਤਾਂ ਉਹ ਦੂਰੋਂ ਰਿਫਲੈਕਟ ਕਰਕੇ ਚੀਜ਼ ਜਿਹੜੀ ਹੈ ਉਹ ਦਿਖ ਜਾਏ। ਤਾਂ ਕਿ ਧੁੰਦਾਂ ਦੇ ਦਿਨ ਨੇ, ਮੈਂ ਹਰੇਕ ਨੂੰ ਐਡਵਾਈਸ ਕਰਾਂਗਾ ਕਿ ਜਿਹੜਾ ਵੀ ਕੋਈ ਵਹੀਕਲ ਯੂਜ਼ ਕਰਦਾ ਹੈ ਉਹਦੇ ਤੇ ਰਿਫਲੈਕਟਰ ਜ਼ਰੂਰ ਲੱਗੇ ਹੋਣ, ਤਾਂ ਕਿ ਉਹਦੇ ਤੋਂ ਪਿੱਛੇ ਆਉਣ ਵਾਲਾ ਬੰਦਾ ਤੇ ਅੱਗੇ ਜਾਣ ਵਾਲੇ ਬੰਦੇ ਨੂੰ ਬਿਲਕੁਲ ਜਿਹੜਾ ਹੈ ਰੋਡ ਕਲੀਅਰ ਰਹੇ।
ਸਰ, ਅੱਜ ਗੱਡੀਆਂ ਨੂੰ ਰਿਫਲੈਕਟਰ ਲਗਾਏ ਜਾ ਰਹੇ ਆ, ਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਪੁਲਿਸ ਦਾ ਕੀ ਪ੍ਰਯਾਸ ਹੈ ਜੀ?
ਲੋਕਾਂ ਨੂੰ ਮੈਸੇਜ, ਸਾਡਾ ਮਕਸਦ ਹੀ ਇਹ ਹੈਗਾ ਵੀ ਜਿਹੜੇ ਲੋਕਾਂ ਦੀ ਸੇਫਟੀ, ਸੁਰੱਖਿਆ, ਜਾਨ ਮਾਲ ਦੀ ਰਖਵਾਲੀ ਅਸੀਂ ਕਰਨੀ ਹੈ। ਉਸੇ ਤਹਿਤ ਰੋਡ ਦੇ ਉੱਤੇ ਜਿਹੜੇ ਰਿਫਲੈਕਟਰਸ ਦੀ ਕਮੀ ਨਾਲ, ਜਿਵੇਂ ਹੁਣ ਧੁੰਦ ਦਾ ਮੌਸਮ ਆ ਗਿਆ, ਠੰਡ ਦਾ ਮੌਸਮ ਆ ਗਿਆ, ਇਸ ਗੱਲ ਕਰਕੇ ਰਿਫਲੈਕਟਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਜ਼ਿਆਦਾਤਰ ਮੋਸਟਲੀ ਐਕਸੀਡੈਂਟ ਜੇ ਕੋਈ ਵਹੀਕਲ ਖਰਾਬ ਹੋ ਗਿਆ ਜਾਂ ਸਲੋ ਸਪੀਡ ਚੱਲ ਰਿਹਾ, ਰਿਫਲੈਕਟਰ ਦੀ ਕਮੀ ਕਰਕੇ ਬਹੁਤ ਜ਼ਿਆਦੀਆਂ ਜਾਨਾਂ ਜਾਂਦੀਆਂ ਨੇ। ਰੀਸੈਂਟਲੀ ਆਪਣੇ ਪਾਸਟ 'ਚ ਦੇਖ ਲਓ ਵੀ ਕਿੰਨੇ ਭੈੜੇ ਐਕਸੀਡੈਂਟ ਹੋਏ ਆ। ਉਹ ਕਿਤੇ ਨਾ ਕਿਤੇ ਰਿਫਲੈਕਟਰ ਦੀ ਕਮੀ, ਉਹਨੂੰ ਦੂਰ ਕਰਨ ਵਾਸਤੇ ਤੇ ਪਲੱਸ ਸਾਡਾ ਮਕਸਦ ਹੀ ਇਹ ਹੈਗਾ ਵੀ ਅਸੀਂ ਲੋਕਾਂ ਦੇ ਜਾਨ ਮਾਲ ਦੀ ਹਰ ਤਰ੍ਹਾਂ ਦੀ ਰਖਵਾਲੀ ਕਰਨੀ ਹੈ, ਭਾਵੇਂ ਉਹ ਰੋਡ ਤੇ ਹੋਣ, ਭਾਵੇਂ ਘਰਾਂ 'ਚ ਹੋਣ, ਭਾਵੇਂ ਦੁਕਾਨਾਂ 'ਚ ਹੋਣ, ਆਪਦੇ ਬਿਜ਼ਨਸ 'ਚ ਹੋਣ। ਸਾਡਾ ਫਰਜ਼ ਹੈ, ਅਸੀਂ ਆਪਦੀ ਜਿੰਨੀ ਕੁ ਹੋ ਸਕਦੀ ਆਪਣੇ ਫਰਜ਼ ਦੀ ਪੂਰਤੀ ਕਰ ਰਹੇ ਹਾਂ।
ਅਭਿਆਨ ਅੱਗੇ ਵੀ ਜਾਰੀ ਰਹੇਗਾ ਸਰ?
ਬਿਲਕੁਲ ਜੀ ਬਿਲਕੁਲ, ਜਦ ਤੱਕ ਠੰਡ ਦਾ ਮੌਸਮ ਹੈ, ਇਹ ਗਾਹੇ ਬਗਾਹੇ ਜਦੋਂ ਵੀ ਸਾਨੂੰ ਟਾਈਮ ਲੱਗਦਾ, ਜਿਵੇਂ ਜਿਵੇਂ ਉਸ ਹਿਸਾਬ ਨਾਲ ਅਸੀਂ ਲਗਾਉਂਦੇ ਰਹਿੰਦੇ ਹਾਂ। ਪਰ ਸਰਦੀ ਦੇ ਵਿੱਚ ਸਾਡੀ ਪਹਿਲ ਜ਼ਿਆਦਾ ਹੋ ਜਾਂਦੀ ਹੈ, ਕਿਉਂਕਿ ਧੁੰਦ ਵਗੈਰਾ ਜਾਂ ਜ਼ਿਆਦਾ ਜਿਹੜੀ ਹੈ ਵਿਜ਼ੀਬਿਲਟੀ ਘੱਟ ਜਾਂਦੀ ਹੈ। ਉਸ ਗੱਲ ਕਰਕੇ ਸਾਡਾ ਪਰਪਸ ਹੀ ਇਹ ਹੈਗਾ ਵੀ ਲੋਕਾਂ ਦੀ ਜਾਨ ਦੀ ਰਖਵਾਲੀ ਕੀਤੀ ਜਾਵੇ।
ਕੀ ਨਾਮ ਕੀ ਤੁਹਾਡਾ?
ਪ੍ਰਿਤਪਾਲ ਸਿੰਘ ਹੈ ਜੀ।
ਅੱਜ ਗੱਡੀਆਂ ਤੇ ਰਿਫਲੈਕਟਰ ਲਾਏ ਜਾ ਰਹੇ ਆ ਸਦਰ ਪੁਲਿਸ ਵੱਲੋਂ, ਕਿਵੇਂ ਵੇਖਦੇ ਹੋ?
ਬਹੁਤ ਵਧੀਆ ਗੱਲ ਹੈ ਜੀ, ਇਹ ਲਾਉਣੇ ਚਾਹੀਦੇ ਹੈਗੇ ਆ। ਧੁੰਦ ਦਾ ਟਾਈਮ ਹੈ ਜੀ, ਐਕਸੀਡੈਂਟ ਤੋਂ ਬਚਾ ਰਹਿੰਦਾ, ਲਾਈਟ ਵਗੈਰਾ ਪੈਂਦੀ, ਪਤਾ ਲੱਗ ਜਾਂਦਾ ਵਹੀਕਲ ਜਾ ਰਿਹਾ ਆ ਰਿਹਾ ਹੈਗਾ, ਤੇ ਹਰੇਕ ਨੂੰ ਲਾਉਣੇ ਚਾਹੀਦੇ ਜੀ। ਇਹ ਪੁਲਿਸ ਦਾ ਬਹੁਤ ਵਧੀਆ ਕੰਮ ਹੈ ਜੀ ਇਹ।
ਸਦਰ ਪੁਲਿਸ ਵੱਲੋਂ ਜੋ ਪ੍ਰਯਾਸ ਕੀਤੇ ਜਾ ਰਹੇ ਨੇ ਉਹ ਕਾਬਿਲੇ ਤਾਰੀਫ ਨੇ, ਪਰ ਆਪਣੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਧੁੰਦਾਂ ਦੇ ਸਮੇਂ ਆਪਾਂ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੀਏ ਅਤੇ ਰਿਫਲੈਕਟਰ ਲਗਾ ਕੇ ਚੱਲੀਏ ਆਪਣੇ ਵਹੀਕਲਾਂ ਉੱਪਰ, ਖਾਸ ਕਰਕੇ ਟਰਾਲੀ ਗੱਡਿਆਂ ਦੇ ਉੱਪਰ ਰਿਫਲੈਕਟਰ ਲਗਾ ਕੇ ਚੱਲੀਏ ਤਾਂ ਕਿ ਕੋਈ ਜਾਨ ਮਾਲ ਦਾ ਨੁਕਸਾਨ ਨਾ ਹੋਵੇ। ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।